ਬੁੜੀਆਂ ਨਾਲ ਆਏ ਹੋਏ ਸ਼ੋਪਿੰਗ ਕਰਨ। ਬੁੜੀਆਂ ਬਹੁਤ ਲਹੂ ਪੀਂਦੀਆਂ। ਹੁਣ ਇੱਧਰ ਗਈਆਂ ਚਲੀਆਂ ਤਾਂ, ਪਹਿਲਾਂ ਇੱਧਰ ਥੱਲੇ ਸੀ, ਹੁਣ ਉਹ ਤਾਂਹ ਹੋ ਗਈਆਂ ਚਲੀਆਂ। 8:30 ਵਜੇ ਦੇ ਆਏ ਹੋਏ ਆ, 11 ਵੱਜਣ ਵਾਲੇ ਆ। ਤੇ ਸਿਰ ਦੁਖਣ ਲੱਗ ਪਿਆ ਗਰਮੀ ਨਾਲ। ਅੰਕਲ ਵਿਚਾਰਾ ਆ ਬੈਠਾ। ਇੱਕ ਲਿਫਾਫਾ ਜਿਹਾ ਭਰ ਲਿਆ। ਇੱਕ ਆਹ ਪਿਆ ਲਿਫਾਫਾ। ਵਿਚਾਰੇ ਇਹਨਾਂ ਦਾ ਵੀ ਮੈਂ ਕਹਿੰਦਾ ਸਿਰ ਸੁਰ ਦੁਖਣ ਲੱਗ ਪੈਂਦਾ ਹੋਣਾ ਯਾਰ। ਬੁੜੀਆਂ ਦਾ ਇੰਨਾ ਦਿਮਾਗ ਖਰਚ ਕਰਨ, ਆਹ ਨਹੀਂ ਲੈਣਾ, ਉਹ ਨਹੀਂ ਲੈਣਾ, ਇਹਨਾਂ ਦਾ ਤਾਂ, ਮੇਰਾ ਤਾਂ ਹੁਣੇ ਸਿਰ ਦੁਖਣ ਲੱਗ ਪਿਆ, ਇਹਨਾਂ ਦਾ ਕੀ ਹੁੰਦਾ ਹੋਊ? ਔਖਾ ਹੀ ਆ ਵਿਚਾਰਿਆਂ ਦਾ ਯਾਰ, ਮਜਬੂਰੀ ਹੁੰਦੀ ਆ ਬੰਦੇ ਦੀ। ਇਹਦਾ ਕਿਹਦਾ ਜੀਅ ਕਰਦਾ ਦਿਮਾਗ ਖਰਾਬ ਕਰਨ ਨੂੰ।